ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ, ਆਪਾਂ ਫਲਾਂ ਸੰਬੰਧੀ, ਵੱਖ-ਵੱਖ ਫਸਲਾਂ ਸੰਬੰਧੀ ਤੇ ਫੁੱਲਾਂ ਸੰਬੰਧੀ ਜਿਹੜੀਆਂ ਵੀਡੀਓ ਪਾਉਣੇ ਰਹਿੰਦੇ ਹੈਗੇ, ਤੇ ਆਪਾਂ ਕੁਦਰਤੀ ਖੇਤੀ ਦੇ ਉੱਪਰ ਜਿਹੜਾ ਟਰਾਇਲ ਕਰ ਰਹੇ ਹਾਂ, ਲਗਭਗ ਚਾਰ ਏਕੜ ਦਾ ਜਿਹੜਾ ਆਪਣਾ ਏਰੀਆ ਛੱਡਿਆ ਹੋਇਆ ਹੈਗਾ। ਤੇ ਜਿਹੜੀ ਅੱਜ ਦੀ ਵੀਡੀਓ ਇਹ ਆਪਣੀ ਅਲਸੀ ਨਾਲ ਸੰਬੰਧਿਤ ਆ ਜੀ। ਅਲਸੀ ਇਹ ਆਪਾਂ ਨਵੰਬਰ ਦੇ ਮਹੀਨੇ ਦੇ ਵਿੱਚ ਲਾਈ ਸੀਗੀ, ਨਵੰਬਰ ਦੇ ਪਹਿਲੇ ਹਫ਼ਤੇ ਵਿੱਚ ਇਹਦੀ ਬਿਜਾਈ ਕੀਤੀ ਸੀਗੀ, ਤੇ ਹੁਣ ਇਹ ਮਈ ਦੇ ਪਹਿਲੇ ਹਫ਼ਤੇ ਜਿਹੜੀ ਆਪਾਂ ਇਹਦੀ ਕਟਾਈ ਕਹਿ ਲਈਏ ਜਾਂ ਪਟਾਈ ਕਹਿ ਲਈਏ, ਵੈਸੇ ਕਟਾਈ ਕੀਤੀ ਜਾਂਦੀ। ਆਪਣੇ ਬੈੱਡ ਥੋੜ੍ਹੇ ਜਿਹੇ ਪੋਲੇ ਸੀਗੇ ਜਿਹੜਾ ਆਪਾਂ ਤਜਰਬੇ ਦੇ ਤੌਰ ਤੇ, ਤੇ ਉਹਦੇ 'ਚ ਹੁਣ ਆਪਾਂ ਇਹਦੀ ਪਟਾਈ ਕਰ ਰਹੇ ਹਾਂ ਅਲਸੀ ਦੀ। ਅਲਸੀ ਕਾਫੀ ਗੁਣਕਾਰੀ ਜਿਹੜੀ ਫਸਲ ਹੈਗੀ ਹੈਗੀ, ਕਾਫੀ ਇਹਦੇ 'ਚ ਗੁਣ ਨੇਗੇ। ਇਹਦਾ ਤੇਲ ਆ ਜਿਹੜਾ ਜੋੜਾਂ ਦੇ ਦਰਦ ਲਈ ਵਰਤਿਆ ਜਾਂਦਾ ਹੈਗਾ। ਤੇ ਹੁਣ ਆਪਾਂ ਇਹਦੀ ਕਟਾਈ ਤੋਂ ਬਾਅਦ ਜਿਹੜਾ ਇਹਦੀ, ਵੈਸੇ ਤਾਂ ਜਿੱਥੇ ਵੱਡੇ ਪੱਧਰ ਤੇ ਲਾਈ ਜਾਂਦੀ ਹੈਗੀ ਉੱਥੇ ਤਾਂ ਮਸ਼ੀਨਾਂ ਵਗੈਰਾ ਦੇ ਨਾਲ ਇਹਦੀ ਕਟਿੰਗ ਕੀਤੀ ਜਾਂਦੀ ਆ ਜਾਂ ਹੱਥੀਂ ਕੱਟ ਕੇ ਹੜੰਬੇ ਵਗੈਰਾ ਨਾਲ ਕੱਢੀ ਜਾਂਦੀ ਹੈਗੀ, ਪਰ ਆਪਣੇ ਕੋਲ ਜਿਹੜੀ ਇਹ ਥੋੜ੍ਹੀ ਮਾਤਰਾ ਦੇ ਵਿੱਚ ਆ ਤਾਂ ਇਹਨੂੰ ਆਪਾਂ ਇਸ ਤੋਂ ਬਾਅਦ ਕੁੱਟ ਕੇ ਕੱਢਣਾ ਜੀ। ਤੇ ਜਿਹੜਾ ਇਹਦਾ ਬੀਜ ਹੈਗਾ ਕਾਫੀ ਵਧੀਆ ਕੁਆਲਿਟੀ ਦਾ ਜਿਹੜਾ ਇਹਦਾ ਬੀਜ ਆਪਾਂ ਲਾਇਆ ਸੀਗਾ, ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਇਹ। ਤੇ ਹੁਣ ਆਪਾਂ ਇਹਦੇ ਤੋਂ ਅੱਗੇ ਬੀਜ ਜਿਹੜਾ ਵਧਾ ਰਹੇ ਹੈਗੇ। ਜਿਹੜਾ ਬੀਜ ਵੀ ਆਪਣਾ ਤੁਹਾਡੇ ਲਈ ਉਪਲਬਧ ਹੋਊਗਾ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ। ਤੇ ਜੇਕਰ ਤੁਸੀਂ ਵੈਸੇ ਅਲਸੀ ਖਾਣ ਲਈ ਜਾਂ ਤੇਲ ਵਗੈਰਾ ਦੇ ਮੰਤਵ ਲਈ ਖਰੀਦਣੀ ਆ ਤਾਂ ਵੀ ਆਪਣੇ ਕੋਲੇ ਵਧੀਆ ਕੁਆਲਿਟੀ ਦੀ ਜਿਹੜੀ ਅਲਸੀ ਤੁਹਾਨੂੰ ਮਿਲ ਜੂਗੀ। ਤੇ ਇਹਦੇ ਬਾਰੇ ਜਿਹੜੀਆਂ ਕੁਝ ਹੋਰ ਗੱਲਾਂ ਨੇਗੀਆਂ, ਆਪਾਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਇਹਦੀ ਬਿਜਾਈ ਉਹ ਆਪਾਂ ਬੈੱਡਾਂ ਦੇ ਉੱਪਰ ਕਰਦੇ ਹਾਂ ਜੀ। ਦੋ ਲਾਈਨਾਂ ਬੈੱਡ ਦੇ ਉੱਪਰ, ਢਾਈ ਫੁੱਟ ਬੈੱਡ ਚੌੜੇ ਦੇ ਉੱਪਰ ਦੋ ਲਾਈਨਾਂ ਇਹਦੀਆਂ ਕੱਢੀਆਂ ਜਾਂਦੀਆਂ, ਤੇ ਥੋੜ੍ਹਾ ਜਿਹਾ ਕੋਸ਼ਿਸ਼ ਕਰਦੇ ਹਾਂ ਵੀ ਥੋੜ੍ਹੀ ਬਿਰਲੀ ਲਾਈ ਜਾਵੇ, ਪਰ ਜਿਵੇਂ ਸੌਂਫ ਅਜਵਾਇਣ ਵਗੈਰਾ ਹੈਗੀਆਂ ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਬਿਰਲੀਆਂ ਲੱਗਦੀਆਂ, ਇਹ ਉਨੀ ਬਿਰਲੀ ਨਹੀਂ ਲੱਗਦੀ। ਲਗਭਗ ਚਾਰ ਕੁ ਇੰਚ ਦੇ ਜਿਹੜੇ ਵਕਫੇ ਦੇ ਉੱਪਰ ਇਹਦਾ ਬੂਟਾ ਲਾਇਆ ਜਾਂਦਾ ਫਾਸਲੇ ਦੇ ਉੱਪਰ। ਤੇ ਹੁਣ ਇਹਨੂੰ ਪੱਟਣ ਤੋਂ ਬਾਅਦ ਆਪਾਂ ਜਿਹੜਾ ਇੱਕ ਦੋ ਦਿਨ ਜਿਹੜਾ ਖੇਤ ਦੇ ਵਿੱਚ ਹੀ ਸੁਕਾਵਾਂਗੇ, ਉਸ ਤੋਂ ਬਾਅਦ ਜਿਹੜਾ ਇਹਨੂੰ ਅੰਦਰ ਲਿਆ ਕੇ ਤੇ ਇਹਦੀ ਕਟਾਈ ਵਗੈਰਾ ਕਰਕੇ ਜਿਹੜਾ ਅਲਸੀ ਆਪਾਂ ਕੱਢ ਲਾਂਗੇ ਇਹ। ਤੇ ਇਹਦੇ ਨਾਲ ਸੰਬੰਧਿਤ ਜਿਹੜੀਆਂ ਹੋਰ ਕੁਝ ਰੌਚਕ ਗੱਲਾਂ ਇਹ ਨੇਗੀਆਂ ਕਿ ਜਿਸ ਤਰ੍ਹਾਂ ਆਪਾਂ ਇਹਨੂੰ ਵੈਸੇ ਸਿੱਧਾ ਖਾਣ ਨਾਲੋਂ ਜਿਹੜਾ ਇਹਦਾ ਪਾਊਡਰ ਬਣਾ ਕੇ ਅਲਸੀ ਦਾ, ਸਿੱਧੀ ਥੋੜ੍ਹੀ ਜਿਹੀ ਖਾਣੀ ਔਖੀ ਹੋ ਜਾਂਦੀ ਹੈਗੀ, ਤੇ ਉਹ ਥੋੜ੍ਹਾ ਪਾਊਡਰ ਬਣਾ ਕੇ ਤੁਸੀਂ ਦਹੀਂ ਵਗੈਰਾ ਦੇ ਵਿੱਚ ਪਾ ਕੇ ਖਾ ਸਕਦੇ ਹੋਗੇ। ਦਹੀਂ ਵਗੈਰਾ ਦੇ ਵਿੱਚ ਖਾਣ ਲਈ ਇੱਕ ਤਾਂ ਜਿਹੜਾ ਤੁਹਾਡਾ weight ਆ ਉਹਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਜਿਹੜੀ ਤੁਹਾਡੀ ਸਹਾਇਤਾ ਕਰਦੀ ਆ ਇਹ। ਦੂਸਰਾ ਜਿਹੜਾ ਆਪਾਂ ਜਿਸ ਤਰ੍ਹਾਂ ਆਮ ਤੌਰ 'ਤੇ ਅੱਜ ਕੱਲ੍ਹ ਪ੍ਰੋਬਲਮ ਆਉਂਦੀ ਆ ਗੋਡੇ ਵਗੈਰਾ ਦੁਖਣ ਦੀ ਜਾਂ ਜੋੜ ਦੁਖਣ ਦੀ, ਜਿਹਦੇ 'ਚ ਡਾਕਟਰਾਂ ਦੁਆਰਾ ਇਹ ਕਿਹਾ ਜਾਂਦਾ ਕਿ ਤੁਹਾਡਾ ਗੋਡਿਆਂ ਦਾ ਗਰੀਸ ਮੁੱਕ ਗਿਆ ਜਾਂ ਜੋੜਾਂ 'ਚੋਂ ਗਰੀਸ ਮੁੱਕ ਗਿਆ, ਉਹ ਜਿਹੜੀ ਇੱਕ ਲਿਕੁਇਡ ਹੁੰਦੀ ਆਪਣੀ ਜੋੜਾਂ ਦੇ ਵਿੱਚ, ਉਹਦੀ ਪੂਰਤੀ ਕਰਨ ਲਈ ਵੀ ਇਹ ਆਪਣੇ ਲਈ ਬਹੁਤ ਸਹਾਇਕ ਸਾਬਤ ਹੁੰਦੀ ਹੈਗੀ। ਅਤੇ ਇਹਨੂੰ ਖਾਣ ਦੇ ਦੋ ਤਿੰਨ ਤਰੀਕੇ ਜਿਹੜੇ, ਜਿਸ ਤਰ੍ਹਾਂ ਪਾਊਡਰ ਬਣਾ ਕੇ ਜਾਂ ਇਹਨੂੰ ਰੋਸਟ ਕਰਕੇ, ਕਾਫੀ ਸਾਰੇ ਵੀਰ ਇਹਨੂੰ ਭਿਉਂ ਕੇ ਜਿਹੜਾ ਗ੍ਰਾਈਂਡ ਕਰਕੇ ਵੀ ਦੁੱਧ ਵਗੈਰਾ ਦੇ ਵਿੱਚ ਪੀਂਦੇ ਹੈਗੇ, ਤਾਂ ਜਿਹੜੀ ਕਾਫੀ ਇਹ ਲਾਭਦਾਇਕ ਸਾਬਤ ਹੁੰਦੀ ਹੈਗੀ। ਸੋ ਇਸ ਸੰਬੰਧੀ ਜੇ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੀਜ ਲਈ ਖਰੀਦਣ ਲਈ ਇਹ ਵੈਰਾਈਟੀ ਅਤੇ ਆਪਣੀ ਵਰਤੋਂ ਲਈ ਖਰੀਦਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।